AMRITSAR ਕਾਰਪੋਰੇਸ਼ਨ ਮੁਰਦਾਬਾਦ, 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 AMRITSAR ਕਾਰਪੋਰੇਸ਼ਨ ਮੁਰਦਾਬਾਦ। ਅਸੀਂ ਸਾਰੇ ਇੱਥੇ ਬਹਿ ਕੇ ਵੇਟ ਕਰਾਂਗੇ। ਪੂਰੀ ਕਰੋ, ਪੂਰੀ ਕਰੋ, ਹਮਾਰੀ ਮੰਗੇ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਹਮਾਰੀ ਮੰਗੇ ਪੂਰੀ ਕਰੋ, ਪੂਰੀ ਕਰੋ, ਹਮਾਰੀ ਮੰਗੇ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਕੀ ਹਾਲ ਹੈ? ਚੌਧਰੀ ਸਾਹਿਬ ਨਾਲ ਛਾਏ ਹੋਏ ਨੇ।
ਡੈਥ ਹੋ ਜਾਂਦੀ ਹੈ ਤੇ ਰਾਤੀ ਜਿਹੜੇ ਕੁੱਤੇ ਖਾਂਦੇ ਨੇ, ਬਹੁਤ ਵੱਡੀ ਨਿਰਾਦਰੀ ਹੈ ਸਾਡੀ ਗਊ ਮਾਤਾ ਦੀ।
ਦੋ ਤਿੰਨ
ਅਸੀਂ ਚਾਹੁੰਦੇ ਹਾਂ ਕਿ ਇੱਕ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਕਰ ਕਮਿਸ਼ਨਰ ਸਾਹਿਬ ਪੂਰੀਆਂ ਨਹੀਂ ਕਰਦੇ, ਇਹ ਚੀਜ਼ਾਂ ਅਸੀਂ ਲਿਖਤੀ ਰੂਪ ਵਿੱਚ ਲਵਾਂਗੇ। ਜਿਹੜੀਆਂ ਦੁਕਾਨਾਂ ਨੇ, ਰੇਹੜੀਆਂ ਲੱਗੀਆਂ ਨੇ, ਇਹਨਾਂ ਦੇ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਕਰ ਰਹੀਆਂ। ਗਊ ਮਾਤਾ ਕੀ।
ਕਰਾਈ ਕਹਿੰਦਾ ਚਮੜੀ ਤੇ ਲੱਗ ਜਾਂਦਾ ਸਾਰਾ। ਕਟਿੰਗ ਪਿਛਲੇ ਹਫਤੇ ਕਰਾਈ ਲਾ ਨਾ ਯਾਰ, ਕਲਰ ਪਿਆ ਮੇਰੇ ਕੋਲ, ਡੱਬਾ ਮੈਂ ਰੱਖਿਆ।
ਨਵਾਂ ਚੈਨਲ ਲਾ ਲਿਆ ਹੁਣ ਯੰਗ ਭਾਈ ਬਾਈ ਕਰ ਵਾਈ ਟੀਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਤੇ ਸਵਾਗਤ ਕਰਦੇ ਹਾਂ।
ਭਾਈ ਭਾਈ ਕਿੱਥੇ ਗਿਆ?
ਤਾਂ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਰਣਜੀਤ ਐਵਨਿਊ ਕਾਰਪੋਰੇਸ਼ਨ ਆਫਿਸ ਵਿੱਚ। ਮੈਂ ਸਹਿਯੋਗੀ ਨੂੰ ਬੋਲਾਂ ਤੁਸੀਂ ਦਿਖਾਇਆ ਜਾਵੇ ਪਿਛਲਾ ਵਜ਼ਨ, ਔਰ ਉਸ ਤੋਂ ਪਹਿਲਾਂ ਮੈਂ ਇੰਟਰੋਡਿਊਸ ਕਰਵਾਵਾਂਗਾ Y G T V team ਦੇ ਵੱਲੋਂ ਵੀ ਇਤਿਹਾਸ 'ਚ ਪਹਿਲੀ ਵਾਰੀ ਚੈਨਲ ਵੱਲੋਂ ਦੀ ਜਿਹੜਾ ਇੱਕ ਸਮਰਥਨ ਦਿੱਤਾ ਗਿਆ ਵਾ ਸੰਸਥਾ ਨੂੰ, ਉਹ ਕੀ ਹੈ ਮੈਟਰ ਸਾਰਾ ਦੱਸਾਂਗਾ। ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਦੇ ਨਾਲ ਮੇਰੇ ਸੀਨੀਅਰ ਪੱਤਰਕਾਰ ਰਾਏ ਜੀ, ਉਹਨਾਂ ਦੇ ਨਾਲ ਮੇਰੇ ਤੀਸਰੇ ਸੀਨੀਅਰ ਪੱਤਰਕਾਰ ਖੁਸ਼ਬੂ ਸ਼ਰਮਾ ਜੀ। ਸਾਡਾ ਸਾਰੇ ਟੀਮ ਵੱਲੋਂ ਵੀ ਜਿਹੜਾ ਸਮਰਥਨ ਦਿੱਤਾ ਗਿਆ, ਸਮਰਥਨ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਨੂੰ ਦਿੱਤਾ ਗਿਆ ਵਾ, ਕਿਉਂਕਿ ਜਿਹੜਾ ਕਿ ਸੜਕਾਂ ਦੇ ਉੱਤੇ ਅਵਾਰਾ ਕੁੱਤੇ ਗਊਆਂ ਦੇ ਨਾਲ ਕਿਤੇ ਨਾ ਕਿਤੇ ਦੇਖਿਆ ਜਾਵੇਗਾ। ਮੁੱਦਾ ਸੁਣਾਉਂਦੇ ਹਾਂ ਤੁਹਾਨੂੰ ਦੋ ਹਜ਼ਾਰ ਸੋਲਾਂ, ਜਦੋਂ ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਟੈਕਸ ਲਾਗੂ ਕੀਤਾ ਗਿਆ ਸੀ ਕਾਊ ਸੈਸ। ਦੇ ਨਾਲ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ ਵੱਲੋਂ ਕਿਹਾ ਗਿਆ ਸੀ, ਉਸ ਟਾਈਮ ਗਠਬੰਧਨ ਸਰਕਾਰ ਹੁੰਦੀ ਬੀਜੇਪੀ ਔਰ ਅਕਾਲੀ ਦਲ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸੜਕਾਂ ਤੇ ਘੁੰਮ ਰਹੀਆਂ ਗਊਆਂ ਨੂੰ ਚੁੱਕਣ ਦੇ ਲਈ ਅਸੀਂ ਪੰਜਾਬ ਦੇ ਵਿੱਚ ਪੰਜ ਸੌ ਬਾਰਾਂ ਗਊਸ਼ਾਲਾ ਬਣਾਵਾਂਗੇ, ਜਿਹਦੇ ਵਿੱਚ ਕਿ ਕਾਊ ਸੈਸ ਲਿੱਤਾ ਜਾਏਗਾ ਅਲੱਗ-ਅਲੱਗ ਚੀਜ਼ਾਂ ਦੇ ਉੱਤੇ। ਤਕਰੀਬਨ ਸੱਤ ਤੋਂ ਅੱਠ ਚੀਜ਼ਾਂ ਵਾ ਜਿਨ੍ਹਾਂ ਤੇ ਕਾਊ ਸੈਸ ਹੈ, ਜਿਹਦੇ ਚ ਕਿ two wheeler, four wheeler, A C hall, non A C hall ਔਰ ਸੀਮਟ ਦੀ ਬੋਰੀ, ਈਵਨ then ਕਿ ਬਰਥ ਐਂਡ ਡੈਥ ਸਰਟੀਫਿਕੇਟ ਦੇ ਉੱਤੇ ਵੀ ਇਹ ਟੈਕਸ ਜਿਹੜਾ ਵਾ ਬਦਸਤੂਰ ਲਿੱਤਾ ਜਾਂਦਾ। ਟੀਮ ਨਾਲ ਇਹਨਾਂ ਵੱਲੋਂ ਸਮਰਥਨ ਦਿੱਤਾ ਗਿਆ ਤਾਂ ਗੱਲਬਾਤ ਵੀ ਕਰਾਂਗੇ, ਕਿਉਂਕਿ ਪ੍ਰੋਟੈਸਟ ਜਿਹੜਾ ਦਿੱਤਾ ਜਾ ਰਿਹਾ ਡਾਕਟਰ ਰੋਹਨ ਮਹਿਰਾ ਜੀ ਵੱਲੋਂ ਔਰ ਉਹਨਾਂ ਦੀ ਪੂਰੀ ਜਿਹੜੀ
ਬਾਹਰ ਕੀ ਮੁੱਖ ਮੰਗਾਂ ਜੀ?
ਅ, ਦੇਖੋ ਜੀ, ਅੰਮ੍ਰਿਤਸਰ ਦਾ ਬਹੁਤ ਹੀ ਅਹਿਮ ਮੁੱਦਾ ਵਾ ਜਿਹੜਾ ਕਾਰਪੋਰੇਸ਼ਨ ਉਸ ਚੀਜ਼ ਤੇ ਚੁੱਪੀ ਸਾਧ ਕੇ ਬੈਠੀ ਹੈ। ਜਦ ਕਿ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਇਹ ਸਿਰਫ ਅੰਮ੍ਰਿਤਸਰ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬ ਦਾ ਮਸਲਾ ਵਾ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਠੱਗੀ ਜਿਹੜੀ ਕਈ ਸਾਲਾਂ ਤੋਂ ਚੱਲ ਰਹੀ ਹੈ, ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਕਾਊ ਸੈਸ ਦੇ ਨਾਮ ਤੇ, ਜਿਹਦੇ ਤੇ ਹੁਣ ਤੱਕ ਭਗਵੰਤ ਮਾਨ ਨੇ ਚੁੱਪੀ ਸਾਧੀ ਹੋਈ ਹੈ। ਬਹੁਤ ਵੱਡੀਆਂ ਵੱਡੀਆਂ ਚੀਜ਼ਾਂ, ਮੁਹਿੰਮਾਂ ਸ਼ੁਰੂ ਹੋ ਰਹੀਆਂ ਜੀ, ਨਸ਼ਾ ਮੁਕਤੀ ਦਾ ਹੋ ਰਿਹਾ ਜੀ, ਬੜਾ ਕੁਝ ਹੋ ਰਿਹਾ। ਗਊਆਂ ਦੇ ਨਾਲ ਜ਼ਿਆਦਾ ਹਾਦਸੇ ਹੋ ਰਹੇ ਨੇ, ਨਸ਼ਿਆਂ ਨਾਲ ਮੌਤ ਘੱਟ ਹੋ ਰਹੀ ਹੈ, ਪੰਜਾਬ ਦੇ ਜਨਤਾ ਦੀ ਗਊਆਂ ਦੇ ਨਾਲ ਮੌਤ ਜ਼ਿਆਦਾ ਹੋ ਰਹੀ ਹੈ। ਕਾਊ ਸੈਸ ਲਿੱਤਾ ਜਾ ਰਿਹਾ ਹੈ ਵੀ ਲੋਕ ਗਊ ਮਾਤਾ ਦੇ ਨਾਮ ਤੇ ਜਿਹੜਾ ਵਾ ਕਾਊ ਸੈਸ ਪੰਜਾਬ ਸਰਕਾਰ ਨੂੰ ਭਰ ਰਹੇ। ਹਜ਼ਾਰਾਂ ਕਰੋੜ ਰੁਪਈਆ ਰੈਵਨਿਊ ਜਿਹੜਾ ਪੰਜਾਬ ਸਰਕਾਰ ਨੂੰ ਜਾ ਰਿਹਾ ਹੈ। ਸ਼ਰਾਬ ਦੀ ਬੋਤਲ ਤੇ, ਸੀਮਟ ਦੀ ਬੋਰੀ ਤੇ, ਫੋਰ ਵੀਲਰ ਤੇ, ਟੂ ਵੀਲਰ ਤੇ, ਡੈਥ ਸਰਟੀਫਿਕੇਟ ਤੇ, ਬਰਥ ਸਰਟੀਫਿਕੇਟ ਤੇ, ਬਿਜਲੀ ਦੇ ਬਿੱਲਾਂ ਤੇ, ਅਣਗਿਣਤ ਚੀਜ਼ਾਂ ਤੇ ਜਿਹੜਾ ਵਾ ਕਾਊ ਸੈਸ ਪੰਜਾਬ ਸਰਕਾਰ ਨੇ ਲਾਤਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਹੁਣ ਤੱਕ ਦੇਖ ਲਓ, ਹਜ਼ਾਰਾਂ ਕਰੋੜ ਰੁਪਈਆ ਕਾਊ ਸੈਸ ਦਾ ਜਿਹੜਾ ਰੈਵਨਿਊ ਹੈ ਪੰਜਾਬ ਸਰਕਾਰ ਨੂੰ ਲੈ ਜਾ ਰਿਹਾ। ਲੇਕਿਨ ਸੀ ਐਮ ਸਾਹਿਬ ਅਜੇ ਤੱਕ ਇਸ ਚੀਜ਼ ਤੇ ਇੱਕ ਵਰਡ ਨਹੀਂ ਬੋਲੇ ਵੀ ਸਾਡੇ ਕੋਲ ਇੰਨਾ ਕਾਊ ਸੈਸ ਹੈ, ਅਸੀਂ ਇਹ ਸਹੂਲਤਾਂ ਪਬਲਿਕ ਨੂੰ ਤੇ ਗਊਆਂ ਵਾਸਤੇ ਦੇ ਰਹੇ। ਗਊ ਸੇਵਾ ਕਮਿਸ਼ਨ ਪੰਜਾਬ ਦੀ ਇਸ ਚੀਜ਼ ਤੇ ਸੁੱਤੀ ਹੋਈ ਹੈ। ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹ ਉਸੇ ਤਰ੍ਹਾਂ ਹੀ ਰੁਲ ਰਹੀਆਂ ਨੇ। ਤੇ
ਤੁਹਾਡੇ ਕੋਲ ਕਾਫੀ ਵਾਰ ਮੰਗ ਪੱਤਰ ਦਿੱਤਾ, ਕੀ ਸਮਝਦੇ ਕਿਉਂ ਨਹੀਂ ਸੁਣਵਾਈ?
ਦੇਖੋ ਜੀ, ਮੈਂ ਕਹਾਂਗਾ ਮੰਗ ਪੱਤਰ ਦੇਣ ਦਾ ਤਾਂ ਹੀ ਫਾਇਦਾ ਵਾ ਵੀ ਸਾਨੂੰ ਜਿਹੜੀ ਇਹ ਗਵਰਨਮੈਂਟ ਆਈ ਸੀ ਇਹ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ, ਅਸੀਂ ਇਸ ਕਰਕੇ ਮੰਗ ਪੱਤਰ ਦਾ ਸਿਲਸਿਲਾ ਅਜੇ ਤੱਕ ਜਾਰੀ ਰੱਖਿਆ।
ਅੱਜ ਕੀ ਕੀਤਾ ਗਿਆ ਤੁਹਾਡਾ?
ਅੱਜ ਜਿਹੜਾ ਵਾ ਅਸੀਂ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਬਾਹਰ ਖਲੋਤੇ ਹਾਂ, ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਅਸੀਂ ਇਸੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਇੱਕ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਸੀ ਕਿ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਇਸ ਕਰਕੇ ਅਸੀਂ ਸੜਕਾਂ ਦੀਆਂ ਗਊਆਂ ਜਿਹੜੀਆਂ ਉੱਥੇ ਨਹੀਂ ਰੱਖ ਸਕਦੇ, ਸ਼ਿਫਟ ਨਹੀਂ ਕਰ ਸਕਦੇ। ਉਸ ਸਮੇਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਝਬਾਲ ਰੋਡ ਤੇ ਇੱਕ ਜਗ੍ਹਾ ਜਿਹੜੀ ਅਲੋਟ ਕੀਤੀ, ਜਿਹਦੇ ਵਿੱਚ ਇੱਕ ਪਸ਼ੂ ਹਸਪੀਟਲ ਜਿਹੜਾ ਅਲੋਟ ਕੀਤਾ ਗਿਆ, ਜਿਹਦੀ ਜ਼ਮੀਨ ਅਲੋਟ ਕੀਤੀ ਗਈ। ਦੋ ਹਜ਼ਾਰ ਤੇਈ ਦੇ ਵਿੱਚ ਮੰਤਰੀ ਨਿੱਜਰ, ਐਮ ਐਲ ਏ ਜਿਹੜੇ ਆਪਣਾ ਅਜੇ ਗੁਪਤਾ ਜੀ, ਸੰਦੀਪ ਰਿਸ਼ੀ ਜੀ ਕਮਿਸ਼ਨਰ ਸੀ ਉਦੋਂ, ਸਾਰਿਆਂ ਨੇ ਮਿਲ ਕੇ ਉਦਘਾਟਨ ਕੀਤਾ। ਲੇਕਿਨ ਉਹਦੀ ਅੱਜ ਦੋ ਹਜ਼ਾਰ ਪੱਚੀ ਤੱਕ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਕੰਪਲੀਟ ਨਹੀਂ ਹੋ ਪਾਈ। ਤੇ ਬਹੁਤ ਹੀ ਜਿਹੜਾ ਨਿੰਦਨੀय ਗੱਲ ਹੈ ਵੀ ਇੰਨੇ ਸਾਲ ਬੀਤਣ ਦੇ ਬਾਵਜੂਦ ਕਾਊ ਸੈਸ ਜਿਹੜਾ ਵਾ ਤਕਰੀਬਨ ਦਸ ਕਰੋੜ ਦੇ ਕੋਲ ਜਿਹੜਾ ਕਾਰਪੋਰੇਸ਼ਨ ਕੋਲ ਇਸ ਟਾਈਮ ਪ੍ਰੈਜ਼ੈਂਟ ਮੌਜੂਦ, ਜਿਹੜਾ ਕਿ ਹੋਰ ਕਿਤੇ ਯੂਜ਼ ਨਹੀਂ ਕੀਤਾ ਜਾਂਦਾ। ਫੇਰ ਦੇਰੀ ਕਿਸ ਚੀਜ਼ 'ਚ ਵੀ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ। ਭੰਡਾਰੀ ਪੁਲ ਤੇ ਉਦਣ ਇੱਕ ਫੈਮਿਲੀ ਜਿਹੜੀ ਜ਼ਖਮੀ ਹੋ ਗਈ, ਗੱਡੀ ਟੁੱਟ ਗਈ, ਗਊ ਦਾ ਮੌਤ ਹੋ ਗਈ, ਰਣਜੀਤ ਐਵਨਿਊ ਉਸ ਤੋਂ ਅਗਲੇ ਦਿਨ ਹੋ ਗਈ, ਚਾਰ ਪੰਜ ਹਾਦਸੇ ਲਗਾਤਾਰ ਹੋ ਗਏ। ਇੱਕ ਇੱਕ ਮੰਗ ਸਾਡੀ ਇਹ ਹੈ ਵੀ ਸਾਨੂੰ ਕਮਿਸ਼ਨਰ ਸਾਹਿਬ ਅੱਜ ਲਿਖਤੀ ਰੂਪ 'ਚ ਦੇਣ ਵੀ ਇਹ ਸਾਲ ਦੇ ਕਿਹੜੇ ਮਹੀਨੇ ਗਊਸ਼ਾਲਾ ਜਿਹੜੀ ਕੰਪਲੀਟ ਹੋਏਗੀ ਤੇ ਸੜਕਾਂ ਤੋਂ ਗਊਆਂ ਜਿਹੜੀਆਂ ਚੁੱਕ ਕੇ ਉੱਥੇ ਰੱਖੀਆਂ ਜਾਣਗੀਆਂ, ਕਿਉਂਕਿ ਇੱਕ ਹਜ਼ਾਰ ਦੇ ਕੋਲ ਜਿਹੜੀ ਗਊ ਉੱਥੇ ਰੱਖੀ ਜਾਣੀ ਸੀ।
ਕੀ ਇਸ ਦੋ ਘੰਟੇ ਤੁਹਾਨੂੰ ਹੋ ਗਏ, ਕੋਈ ਅਫਸਰ ਹਜੇ ਤੱਕ ਮਿਲੇ ਨਹੀਂ ਤੁਹਾਨੂੰ ਆਏ ਤੱਕ?
ਸਰ, ਇੱਥੇ ਨੌ ਵਜੇ ਅਸੀਂ ਆਏ ਸੀ, ਨੌ ਵੱਜ ਗਏ ਨੇ, ਅਜੇ ਤੱਕ ਜਿਹੜੇ ਅਫਸਰ ਹੁਣ ਵੀ ਜਿਹੜੇ ਆ ਡਿਊਟੀ ਤੇ ਨਹੀਂ ਪਹੁੰਚੇ ਗਏ।
ਬਹੁਤ ਸ਼ਰਮ ਦੀ ਗੱਲ ਹੈ ਵੀ ਲੋਕ ਇੱਥੇ ਜਿਹੜੇ ਆਮ ਪਬਲਿਕ ਏਰੀਆ ਇੱਥੇ ਪਰੇਸ਼ਾਨ ਹੋ ਰਹੀ ਹੈ। ਅਸੀਂ ਤੇ ਅੱਜ ਆਏ ਹਾਂ ਕਿਉਂਕਿ ਸਾਨੂੰ ਲੋੜ ਨਹੀਂ ਪੈਂਦੀ ਇੱਥੇ ਜ਼ਿਆਦਾ ਆਉਣ ਦੀ, ਲੇਕਿਨ ਆਮ ਪਬਲਿਕ ਅਸੀਂ ਦੇਖ ਰਹੇ ਹਾਂ ਵੀ ਇੱਥੇ ਅਫਸਰ ਨਾ ਹੋਣ ਕਰਕੇ ਬਹੁਤ ਬਹੁਤ ਸ਼ਰਮ ਦੀ ਗੱਲ ਹੈ। ਜਦ ਕਿ ਸੀਐਮ ਸਾਹਿਬ ਕਹਿੰਦੇ ਸੀ ਵੀ ਸਾਨੂੰ ਵੀਡੀਓ ਪਾ ਦਿਆ ਕਰਿਓ, ਕੋਈ ਅਫਸਰ ਨਾ ਬੈਠਾ ਹੋਏਗਾ। ਮੈਂ ਕਹਾਂਗਾ ਸੀਐਮ ਸਾਹਿਬ ਹੁਣ ਕਾਰਵਾਈ ਕਰੋ, ਇੱਥੇ ਤੇ ਕਮਿਸ਼ਨਰ ਸਾਹਿਬ ਹੀ ਨਹੀਂ ਬੈਠੇ ਹੋਏ। ਦੂਸਰੇ ਨੰਬਰ ਤੇ ਮੈਂ ਜਿਹੜੀ ਸਾਡੀ ਮੰਗ ਹੈ ਉਹ ਇਹ ਵਾ ਵੀ ਰਾਤ ਦੇ ਸਮੇਂ ਜਦੋਂ ਗਊ ਨਾਲ ਐਕਸੀਡੈਂਟ ਹੁੰਦਾ, ਪਬਲਿਕ ਦੇ ਕੋਲ ਇੱਕ ਨੰਬਰ ਹੋਣਾ ਚਾਹੀਦਾ ਹੈ ਕਿ ਗਊ ਨਾਲ ਐਕਸੀਡੈਂਟ ਹੋ ਜਾਏ, ਕਿਉਂਕਿ ਈਵਨ ਕਿ ਜਦੋਂ ਪ- ਕਿਸੇ ਦਾ ਐਕਸੀਡੈਂਟ ਹੁੰਦਾ, ਉਹਦੀ ਪਹਿਲੀ ਕੋਸ਼ਿਸ਼ ਹੁੰਦੀ ਹੈ ਜੇ ਅਸੀਂ ਬਚ ਗਏ ਹਾਂ ਤੇ ਅਸੀਂ ਗਊ ਨੂੰ ਗਊਸ਼ਾਲਾ ਪਹੁੰਚਾਈਏ। ਇੱਕ ਟੋਲ ਫ੍ਰੀ ਨੰਬਰ ਕਾਰਪੋਰੇਸ਼ਨ ਜਾਰੀ ਕਰੇ, ਪਬਲਿਕ ਨੂੰ ਕਿਸੇ ਪ੍ਰਧਾਨ ਦੀ ਲੋੜ ਨਾ ਪਵੇ ਫੋਨ ਕਰਨ ਦੀ। ਪਬਲਿਕ ਸਿੱਧਾ ਉੱਤੇ ਫੋਨ ਕਰੇ, ਕਾਰਪੋਰੇਸ਼ਨ ਦੀ ਗੱਡੀ ਆਏ, ਗਊ ਨੂੰ ਗਊਸ਼ਾਲਾ ਪਹੁੰਚਾਏ। ਜੇ ਗਊ ਦੀ ਡੈਥ ਹੋ ਗਈ ਹੈ ਤੇ ਉਹਨੂੰ ਸੇਫਲੀ ਜਿਹੜਾ ਵਾ ਜਿਹੜਾ ਦਬਾਇਆ ਜਾਏ ਤਾਂ ਕਿ ਨਿਰਾਦਰੀ ਨਾ ਹੋ ਸਕੇ, ਰਾਤੀ ਕੁੱਤੇ ਨਾ ਖਾਣ। ਤੀਸਰੀ ਸਭ ਤੋਂ ਵੱਡੀ ਮੰਗ, ਬਾਈ ਨੰਬਰ ਫਾਟਕ ਦੇ ਥੱਲੇ ਬਿਨਾਂ ਲਾਇਸੈਂਸ ਤੋਂ ਰੇਹੜੀਆਂ ਚੱਲਦੀਆਂ ਨੇ ਮੀਟ ਦੀਆਂ, ਮੱਛਲੀਆਂ ਕੱਟੀਆਂ ਜਾਂਦੀਆਂ ਨੇ। ਦੋ ਸਕੂਲ ਨੇ ਉੱਥੇ, ਉਹਨਾਂ ਦੇ ਸਾਹਮਣੇ ਛੁੱਟੀ ਦੇ ਟਾਈਮ ਤੇ ਮੁਰਗੀਆਂ ਤੇ ਮੱਛਲੀਆਂ ਕੱਟੀਆਂ ਜਾਂਦੀਆਂ। ਅਸੀਂ ਕੀ ਸੰਸਕਾਰ ਦੇ ਰਹੇ ਹਾਂ? ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਅਸੀਂ ਬੱਚਿਆਂ ਦੇ ਦਿਲਾਂ ਦੇ ਵਿੱਚ ਕੀ ਡਰ ਪੈਦਾ ਕਰ ਰਹੇ ਹਾਂ? ਕਿਉਂਕਿ ਕਟਾਈ ਜਿਹੜੀ ਹੈ ਇੱਕ ਆਮ ਬੰਦਾ ਨਹੀਂ ਦੇਖ ਸਕਦਾ ਤੇ ਛੋਟੇ ਛੋਟੇ ਸੱਤਵੀਂ ਅੱਠਵੀਂ ਕਲਾਸ ਦੇ ਬੱਚੇ ਕਿੱਥੋਂ ਦੇਖ ਲੈਣਗੇ? ਉਹਦੀ ਕਾਰਵਾਈ ਅਸੀਂ ਅੱਜ ਹੀ ਚਾਹੁੰਦੇ ਹਾਂ, ਜਾਂ ਉਹ ਬੰਦ ਕਰਵਾ ਦਿੱਤੀਆਂ ਜਾਣ ਜਾਂ ਫਿਰ ਜਿਹੜਾ ਉਹਨਾਂ ਢੱਕ ਦਿੱਤਾ ਜਾਵੇ।
ਅਗਰ ਨਾ ਮਸਲਾ ਤਾਂ ਧਰਨਾ
ਦੇਖੋ, ਅਸੀਂ ਬੈਠੇ ਹਾਂ ਜੀ ਜਿੰਨੀ ਦੇਰ ਤੱਕ ਨਹੀਂ ਮਸਲਾ ਹੱਲ ਹੁੰਦਾ।
ਬਹੁਤ ਦੇਖੇ ਡਾਕਟਰ ਸਾਹਿਬ ਨੂੰ ਤੇ ਇਹਨਾਂ ਦੀ ਟੀਮ ਵੱਲੋਂ ਜਿਹੜਾ ਕਿ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ, ਕੋਈ ਵੀ ਅਧਿਕਾਰੀ, ਕੋਈ ਵੀ ਅਫਸਰ ਅੰਦਰ ਨਹੀਂ ਲੰਘਣ ਦਿੱਤਾ ਜਾ ਰਿਹਾ। ਖਾਸ ਕਰਕੇ ਇਹਨਾਂ ਵੱਲੋਂ ਹਮੇਸ਼ਾ ਇਹ ਮੰਗਾਂ ਹੁੰਦੀਆਂ ਨੇ ਕਿ ਇਹਨਾਂ ਦੀ ਮੰਗਾਂ ਬਿਲਕੁਲ ਜਾਇਜ਼ ਨੇ। ਤੁਸੀਂ ਦੇਖ ਸਕਦੇ ਹੋ ਅੱਜ ਸੰਸਥਾਵਾਂ ਦੇ ਜਿਹੜੇ ਵੱਡੇ ਅਹੁਦੇਦਾਰ ਨੇ ਜਿਹੜੇ ਲੱਗਦਾ ਹੋਏ ਤਾਂ ਕੋਈ ਪ੍ਰਸ਼ਾਸਨ
ਹਰ ਵਾਰੀ ਧਰਨਾ ਇੱਕ ਗਊਸ਼ਾਲਾ ਜਿੰਨੀਆਂ ਵੀ ਰੋਡ ਦੇ ਵਿੱਚ ਗਊਆਂ ਸਾਰੀਆਂ
ਧਰਨਾ ਪਿੰਡ ਕੋਈ ਨਹੀਂ ਕਿ ਪਿੱਛੇ ਆ ਕੇ ਨਹੀਂ।
ਦੇਖੋ ਜੀ, ਤਰਤੀਬਾਂ ਵੀ ਪੌਣੇ ਇੱਕ ਦਾ ਇੱਕ ਹੋ ਗਿਆ।
ਲੇਕਿਨ ਉਹ ਗਊਸ਼ਾਲਾ ਦਾ ਕੰਮ ਜਿਹੜਾ ਕੰਮ ਉਹ ਕੀਤਾ ਗਿਆ ਤੇ ਕਿਸੇ ਕੰਮ ਦਾ ਨਹੀਂ ਹੁੰਦਾ ਪਿਆ, ਕੰਮ ਨਹੀਂ ਹੋਏਗਾ, ਆਪਾਂ ਗਊਆਂ ਦੀ
ਇਹ ਸਰਕਾਰਾਂ ਦਾ ਉਦੇਸ਼ ਇਹ ਹੈ ਕਿ ਸਾਰੇ ਅਫਸਰ ਕੋਈ ਵੀ ਮਹਿਕਮੇ ਦਾ ਹੋਵੇ, ਸਵੇਰੇ ਨੌ ਵਜੇ ਆ ਕੇ ਤੁਸੀਂ ਦਫ਼ਤਰ ਬਹਿ ਜਾਓ।
ਆਪਾਂ ਸਰਕਾਰ ਕੋਲੋਂ ਵੀ ਇਹੀ ਮੰਗ ਕਰਦੇ ਆ ਕਿ ਆਪਣੀਆਂ ਗਊ ਮਾਤਾ ਨੂੰ ਅਸੀਂ ਸੇਫ ਰੱਖੀਏ, ਅਸੀਂ ਪਬਲਿਕ ਨੂੰ ਵੀ ਸੇਫ ਰੱਖੀਏ।
ਔਰ ਬੜੀ ਬੇਸ਼ਰਮੀ ਦੀ ਗੱਲ ਏ ਕਿ ਸਾਡੇ ਸਾਰੀ ਟੀਮ ਦੇ ਦੋ ਤਿੰਨ ਜਣੇ ਜਾ ਕੇ ਅੰਦਰ ਪੂਰਾ ਕਾਰਪੋਰੇਸ਼ਨ ਦਫ਼ਤਰ ਦਾ। ਤੇ ਤੁਹਾਨੂੰ ਕਹਿ ਰਿਹਾ ਵਾਂ ਕਿ ਸਰਕਾਰ ਦੀਆਂ ਹਦਾਇਤਾਂ ਹੈ, ਜਿਹੜੀ ਮੌਜੂਦਾ ਸਰਕਾਰ ਪੰਜਾਬ 'ਚ ਚੱਲ ਰਹੀ ਏ, ਉਹਨਾਂ ਨੇ ਸ਼ੋਸ਼ੇ ਛੱਡੇ ਸੀ ਵੱਡੇ ਵੱਡੇ ਆ ਕੇ ਜਦੋਂ ਪੰਜਾਬ 'ਚ ਆਏ ਸੀ ਕਿ ਜਿਹੜੇ ਵੀ ਸਰਕਾਰੀ ਅਫਸਰ ਹੈ, ਕੋਈ ਵੀ ਮਹਿਕਮੇ ਦਾ ਹੈਗਾ ਵਾ, ਉਹ ਸਵੇਰੇ ਨੌ ਵਜੇ ਆ ਕੇ ਆਪਣੀਆਂ ਸੀਟਾਂ ਤੇ ਬਹਿ ਜਾਣ, ਨਹੀਂ ਤੇ ਉਹਨਾਂ ਨੂੰ ਮੌਕੇ ਤੇ ਸਸਪੈਂਡ ਕੀਤਾ ਜਾਏਗਾ। ਆਓ ਅੱਜ ਸਾਡੇ ਨਾਲ ਚੱਲੋ। ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਵਾਂ, ਕਾਰਪੋਰੇਸ਼ਨ ਅੰਮ੍ਰਿਤਸਰ ਗੁਰੂ ਨਗਰੀ ਦੇ ਸਾਡੇ ਨਾਲ ਅੰਦਰ ਚੱਲੋ। ਜੇ ਇੱਕ ਵੀ ਅਫਸਰ ਬੈਠਾ ਹੋਵੇ, ਕੋਈ ਵੀ ਕਾਰਪੋਰੇਸ਼ਨ ਦਾ ਦਫ਼ਤਰ ਬੈਠਾ ਹੋਵੇ, ਅਸੀਂ ਮੈਂ ਇੱਥੋਂ ਆਪਣਾ ਧਰਨਾ ਚੁਕਾ ਕੇ ਲੈ ਚੱਲ ਜਾਂਗਾ। ਇਹ ਨਾਕਾਮੀ ਹੈ ਸਰਕਾਰ ਦੀ। ਇਹ ਡਾਕਟਰ ਰੋਹਨ ਜੀ, ਇਹ ਡਾਕਟਰ ਚੇਤਨ ਜੀ, ਇਹ ਸਾਰੀ ਟੀਮ ਕੋਈ ਆਪਣੀਆਂ ਘਰ ਦੀਆਂ ਮੰਗਾਂ ਲੈ ਕੇ ਨਹੀਂ ਬੈਠੇ, ਕੋਈ ਆਪਣੇ ਨਿੱਜੀ ਕੰਮ ਲੈ ਕੇ ਨਹੀਂ ਬੈਠੇ। ਸਾਡੀ ਮਾਂ ਗਊ ਮਾਤਾ ਜਿਹੜੀ ਸੜਕਾਂ ਤੇ ਅਵਾਰਾ, ਜਿੰਦੇ ਰੋਡ ਐਕਸੀਡੈਂਟ ਹੁੰਦੇ ਨੇ, ਜਿਹੜੇ ਲੋਕ ਗੰਦੇ ਮੁੰਦੇ ਕੋਈ ਲਿਫਾਫੇ ਖਾ ਕੇ ਸੁੱਟਦੇ ਨੇ।
ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਲਾਗੇ ਹੀ ਟਾਹਲਾ ਸਾਹਿਬ ਆ, ਬਾਬਾ ਨੌ ਸਿੰਘ ਸਮਾਧ ਵੀ ਆ, ਇਹਨੇ ਲੋਕਾਂ ਲਈ ਆਸਥਾ।
ਵਿੱਚ ਜਿਹੜੀ ਇੱਕ ਗਊਸ਼ਾਲਾ ਜਿਹੜੀ ਆ ਸਾਨੂੰ ਮਿਲੀ ਸੀਗੀ, ਉਹਦਾ ਕੰਮ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋਣਾ ਸੀਗਾ। ਅੱਜ ਦੋ ਹਜ਼ਾਰ ਪੱਚੀ ਹੋ ਗਿਆ ਔਰ ਉਸ ਗਊਸ਼ਾਲਾ ਦਾ ਜਿਹੜਾ ਹੈ ਕੰਮ ਕੰਪਲੀਟ ਨਹੀਂ ਹੋਇਆ। ਜਦੋਂ ਉਹਨਾਂ ਨੇ ਇਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਬਿਲਡਰ ਨੂੰ ਕੰਮ ਸੌਂਪਿਆ ਸੀਗਾ, ਉਹਨੇ ਬਹੁਤ ਹੀ ਘਟੀਆ ਮਟੀਰੀਅਲ ਜਿਹੜਾ ਯੂਜ਼ ਕੀਤਾ ਸੀਗਾ। ਉਹ ਮਟੀਰੀਅਲ ਇਸ ਤਰ੍ਹਾਂ ਦਾ ਸੀਗਾ ਕਿ ਜਿਹੜੀ ਗਊਸ਼ਾਲਾ ਹੈ, ਦੋ ਜਿਹੜੀਆਂ ਬਰਸਾਤਾਂ ਉਹ ਵੀ ਨਹੀਂ ਸੀ ਕੱਢ ਸਕਦੀ। ਤੇ ਜਦੋਂ ਡਾਕਟਰ ਸਾਹਿਬ ਨੇ ਉਹਦਾ ਵਿਰੋਧ ਕੀਤਾ ਤੇ ਗਊਸ਼ਾਲਾ ਦਾ ਕੰਮ ਬੰਦ ਕਰ ਦਿੱਤਾ ਗਿਆ, ਤੇ ਹੁਣ ਤੱਕ ਹਜੇ ਤੱਕ ਉਹਨਾਂ ਨੇ ਕੰਮ ਸ਼ੁਰੂ ਵੀ ਨਹੀਂ ਕੀਤਾ ਔਰ ਗਊਸ਼ਾਲਾ ਜਿਹੜੀ ਹਜੇ ਤੱਕ ਬਣੀ ਵੀ ਨਹੀਂ ਹੈ। ਤੇ ਸਾਡੀ ਇਹੀ ਮੰਗ ਹੈ, ਗਊਸ਼ਾਲਾ ਜਲਦੀ ਬਣੇ ਔਰ ਜਿਹੜੀਆਂ ਗਊ ਮਾਤਾ ਨੇ ਉਹ ਸੜਕਾਂ ਤੋਂ ਚੁੱਕ ਕੇ ਜਿਹੜੀ ਆ ਉੱਥੇ ਗਊਸ਼ਾਲਾ ਦੇ ਅੰਦਰ ਪਹੁੰਚਾਈਆਂ ਜਾਣ।
ਕੀ ਕਾਰਨ?
ਦੇਖੋ ਜੀ, ਸਰਕਾਰ ਵਾਸਤੇ ਆਪਾਂ ਜਿਹੜੀ ਆ ਮੰਗ ਰੱਖੀ ਏ, ਅੰਮ੍ਰਿਤਸਰ ਗੁਰੂ ਦੀ ਨਗਰੀ ਦੀ ਕਾਰਪੋਰੇਸ਼ਨ ਏ, ਅੰਮ੍ਰਿਤਸਰ ਗੁਰੂ ਨਗਰੀ ਦੀ ਕਾਰਪੋਰੇਸ਼ਨ ਏ, ਜਿੱਥੇ ਗੁਰੂ ਪੀਰਾ ਫਕੀਰਾਂ ਦੀ ਧਰਤੀ ਏ, ਉੱਥੇ ਸਭ ਨਾਲੋਂ ਜ਼ਿਆਦੀ ਗਊ ਹੱਤਿਆ ਹੋ ਰਹੀ ਏ। ਉਹ ਕਿਉਂ ਹੋ ਰਹੀ ਏ? ਕਿ ਜਿਹੜੀਆਂ ਸਾਡੀਆਂ ਗਊ ਮਾਤਾ ਜਿਹੜੀਆਂ ਅਵਾਰਾ ਸੜਕਾਂ ਤੇ ਘੁੰਮਦੀਆਂ ਵੈ, ਉਹਨਾਂ ਦੇ ਨਾਲ ਦੇ ਨਾਲ ਕੋਈ ਰੋਡ ਐਕਸੀਡੈਂਟ ਹੋ ਜਾਂਦਾ ਵੈ, ਉਸ ਤੋਂ ਬਾਅਦ ਕੋਈ ਨਾ ਕੋਈ ਕੋਈ ਯਾਤਰੂ ਵੀ ਜਾਂਦਾ ਹੁੰਦਾ, ਉਹਦਾ ਵੀ ਨੁਕਸਾਨ ਹੋ ਜਾਂਦਾ ਵੈ। ਇਹ ਸਾਡੀ ਜਿਹੜੀ ਕਾਰਪੋਰੇਸ਼ਨ ਕੋ ਸਾਡੀਆਂ ਤਿੰਨ ਮੰਗਾਂ ਹੈ, ਉਹ ਸਾਡੀਆਂ ਮੰਗਾਂ ਜਾਇਜ਼ ਏ। ਉਹ ਕੋਈ ਮੰਗਾਂ ਕਿਸੇ ਦੇ ਘਰ ਦੀਆਂ ਰੀਆਂ ਥੋੜਾ ਵੈ ਜਾਂ ਕੋਈ ਨਿੱਜੀ ਮੰਗਾਂ ਥੋੜਾ ਵੈ, ਸਾਡੀ ਮਾਂ ਗਊ ਮਾਤਾ ਜੀ ਦੀਆਂ ਮੰਗਾਂ ਵੈ।
ਚੰਗੇ ਪੱਤਰਕਾਰ ਮੈਂ ਡਬਲ
ਪਹਿਲੀ ਮੰਗ ਜਿਹੜੀ ਸਾਡੀ ਸਭ ਤੋਂ ਵੱਡੀ ਤੁਹਾਨੂੰ ਦੱਸੀਏ ਕਿ ਜਿਹੜੀਆਂ ਅਵਾਰਾ ਗਊਆਂ ਸਾਡੀਆਂ ਸੜਕਾਂ ਤੇ ਘੁੰਮਦੀਆਂ, ਉਹਨਾਂ ਨੂੰ ਇੱਕ ਰਹਿਣ ਬਸੇਰਾ ਦਿੱਤਾ ਜਾਵੇ। ਕੀ ਗੱਲ ਹੈ, ਕਾਰਪੋਰੇਸ਼ਨ ਕੋਲ ਪੈਸਾ ਨਹੀਂ ਹੈਗਾ? ਉਤੋਂ ਸਾਰੀ ਫੰਡਿੰਗ ਆਂਦੀ ਏ। ਸਾਡੇ ਵੀ ਉੱਤੇ ਬੈਠੇ ਦੇ ਬੰਦੇ ਜਿਹੜੇ ਸਾਨੂੰ ਦੱਸਦੇ ਨੇ, ਕੋਈ ਵੀ ਸਰਕਾਰ ਹੋਵੇ ਗਊ ਰਕਸ਼ਾ ਵਾਸਤੇ ਫੰਡਿੰਗ ਆਂਦੀ ਏ, ਪਰ ਉਹ ਜਦੋਂ ਫੰਡਿੰਗ ਕਾਰਪੋਰੇਸ਼ਨ ਦੇ ਦਫ਼ਤਰਾਂ ਤੱਕ ਆ ਜਾਂਦੀ ਏ, ਉਹ ਪਤਾ ਨਹੀਂ ਕਿਹੜੇ ਅਫਸਰ ਕਿਹੜੀ ਜਗ੍ਹਾ ਤੇ ਉਹ ਪੈਸੇ ਨੂੰ ਵਰਤ ਜਾਂਦੇ ਨੇ। ਦੂਸਰੀ ਮੰਗ ਜਿਹੜੀ ਸਭ ਤੋਂ ਵੱਡੀ ਜਿਹੜੀ ਮੰਗ ਏ, ਇੱਕ ਹੈਲਪਲਾਈਨ ਨੰਬਰ। ਇੱਕ ਹੈਲਪਲਾਈਨ ਨੰਬਰ ਦੇ ਨਾਲ ਜੇ ਗਊ ਹੱਤਿਆ ਤੋਂ ਬਚ ਸਕਦੀ ਏ, ਤੇ ਇਹਨਾਂ ਨੂੰ ਇੱਕ ਹੈਲਪਲਾਈਨ ਨੰਬਰ ਜੇ ਕਰ ਦੇਣ ਤੇ ਇਹਨਾਂ ਨੂੰ ਕੋਈ ਇਹਨਾਂ ਦਾ ਕੋਈ ਮੁੱਲ ਨਹੀਂ ਲੱਗਦਾ। ਹਾਂਜੀ, ਇਸੇ ਕਰਕੇ ਤੀਸਰੀ ਜਿਹੜੀ ਸਾਡੀ ਮੰਗ ਏ, ਆਪਾਂ ਪਹਿਲੋਂ ਵੀ ਦੱਸਿਆ ਵਾ ਕਿ ਆਪਾਂ ਸਾਰੀ ਟੀਮ ਜਿਹੜੀ ਨੀ- ਸਾਡੀ ਟੀਮ ਏ, ਆਪਣੀ ਪੋਕਟ ਮਨੀ ਚੋਂ ਖਰਚ ਕੇ ਸਾਨੂੰ ਜਦੋਂ ਵੀ ਕੋਈ ਕਾਲ ਆਂਦੀ ਏ, ਇੱਥੇ ਗਊ ਐਕਸੀਡੈਂਟ ਹੋ ਗਿਆ, ਗਊ ਏਦਾਂ ਫੱਟੜ ਏ, ਅਸੀਂ ਆਪਣੀ ਨਿੱਜੀ ਕਮਾਈ ਚੋਂ ਛੋਟਾ ਹਾਥੀ ਕਰਕੇ ਅਸੀਂ ਉੱਥੋਂ ਜਾ ਕੇ ਚੁੱਕ ਕੇ ਉਹਦਾ ਇਲਾਜ ਕਰਾਉਂਦੇ ਆ।
ਗੱਲ ਸੁਣ। ਸਾਨੂੰ
ਜਿੰਨੇ ਜੋਗੇ ਹੈਗੇ ਆ ਅਸੀਂ ਤੇ ਆਪਣੀ ਸੰਸਥਾ 'ਚ ਲੱਗੇ ਦੇ ਆ, ਪਰ ਕਾਰਪੋਰੇਸ਼ਨ ਨੂੰ ਜਾਗਣ ਦੀ ਲੋੜ ਏ। ਤੁਸੀਂ ਦੇਖਿਆ ਹੋਏਗਾ, ਅੱਜ ਤੋਂ ਪੰਦਰਾਂ ਦਿਨ ਪਹਿਲੋਂ ਤਰਨਤਾਰਨ ਰੋਡ ਤੇ ਇੱਕ ਦੁਸ਼ਟ ਇਨਸਾਨ ਜਿਹੜਾ ਕਿ ਗਊਆਂ ਨੂੰ ਕੱਟ-ਕੱਟ ਕੇ ਉਹ ਫੈਕਟਰੀ ਚਲਾ ਰਿਹਾ ਸੀ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਲਾਗੇ ਹੋਵੇ, ਜਿੱਥੇ ਗੁਰੂ ਪੀਰਾਂ ਦੀ ਨਗਰੀ ਹੋਵੇ, ਉੱਥੇ ਗਊ ਹੱਤਿਆ ਹੋਵੇ, ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਸਾਡੇ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਨੂੰ। ਇਹਨਾਂ ਨੇ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਐ, ਉਹ ਲਾਇਸੈਂਸਾਂ ਦੀ ਕਾਰਵਾਈ ਹੋਵੇ, ਉਹ ਲਾਇਸੈਂਸ ਕੱਟੇ ਜਾਣ, ਉਹ ਬੰਦ ਹੋਣ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਇਹ ਲਾਇਸੈਂਸ ਲੈ ਕੇ ਕਿਹੜੇ ਗੰਦੇ ਗੰਦੇ ਕੰਮ ਗਊ ਹਤਿਆਰੇ ਕਰ ਰਹੇ ਨੇ। ਸਾਡੀਆਂ ਮੰਗਾਂ ਜਿਹੜੀਆਂ ਜਾਇਜ਼ ਏ, ਉਸ ਦੁਸ਼ਟ ਇਨਸਾਨ ਤੇ ਅਸੀਂ ਜਿੱਥੇ ਪਰਚਾ ਕਰਾਇਆ, ਉਹਦੀ ਫੈਕਟਰੀ ਸੀਲ ਕਰਾਈ, ਕਿਉਂਕਿ ਸਾਡਾ ਸਾਰਾ ਸਮਾਜ ਉੱਥੇ ਮੌਕੇ ਤੇ ਪਹੁੰਚ ਗਿਆ ਸੀ, ਸਾਰੀ ਟੀਮ ਪਹੁੰਚ ਗਈ ਸੀ। ਪਰ ਇਹ ਸੁੱਤੀ ਹੋਈ ਕਾਰਪੋਰੇਸ਼ਨ ਵੇਖ ਲਓ, ਪੌਣਾ ਇੱਕ ਇੱਕ ਵੱਜ ਗਿਆ ਵੈ, ਕਿਸੇ ਵੀ ਅਫਸਰ ਨੇ ਸਾਡੀ ਹਾਲੇ ਤੱਕ ਆ ਕੇ ਕੋਈ ਗੱਲ ਨਹੀਂ ਸੁਣੀ। ਬੜੀ ਸ਼ਰਮ ਦੀ ਗੱਲ ਏ, ਪਰ ਅਸੀਂ ਇਸੇ ਤਰ੍ਹਾਂ ਹੀ ਡਟੇ ਰਵਾਂਗੇ। ਜੇ ਸਾਨੂੰ ਲੋੜ ਪਈ ਤੇ ਅਸੀਂ ਉਹ ਸਭ ਨੇ ਜਾ ਕੇ ਸੜਕ ਤੇ ਵੀ ਬਹਿ ਜਾਂਗੇ, ਲੰਮੇ ਪੈ ਜਾਂਗੇ, ਪਰ ਆਪਣੀ ਗਊ ਮਾਤਾ ਜੀ ਨੂੰ ਇਨਸਾਫ ਦਿਵਾ ਕੇ ਰਵਾਂਗੇ ਤੇ ਆਪਣੀਆਂ ਮੰਗਾਂ ਪੂਰੀਆਂ ਕਰਾ ਕੇ ਰਵਾਂਗੇ।
ਔਰ ਜੋ ਵੀ ਸਾਰੇ ਕੀਤਾ ਜਾ ਰਿਹਾ।
ਕੋਈ ਘਰ ਦੀਆਂ ਮੰਗਾਂ ਨਹੀਂ।
ਚਾਵਲਾ ਜੀ, ਮੈਂ ਪੀਪਲ ਰਾਈਟਸ ਪਾਰਟੀ ਤੋਂ ਅੱਜ ਆਪਣੀ ਟੀਮ ਦੇ ਨਾਲ ਕਾਰਪੋਰੇਸ਼ਨ ਦੇ ਬਾਹਰ ਪਹੁੰਚਿਆ ਹਾਂ। ਸਾਡੇ ਅੱਜ ਵੱਡੇ ਭਰਾ ਰੋਹਨ ਮਹਿਰਾ ਜੀ ਜਿਹੜੇ ਆਪਣੀ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੇ ਕਾਲ ਦਿੱਤੀ ਪ੍ਰਦਰਸ਼ਨ ਦੀ, ਤੇ ਸਾਡੀ ਟੀਮ ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਬਹੁਤ ਜਾਇਜ਼ ਨੇ। ਇਹ ਮੰਗਾਂ ਦੋ ਸਾਲ ਤੋਂ ਜਿਹੜਾ ਗਊਸ਼ਾਲਾ ਜਿਹੜਾ ਬਣਨ ਦਾ ਜਿਹੜਾ ਸਰਕਾਰ ਨੇ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ ਸੀ, ਉਹ ਅਜੇ ਤੱਕ ਵੀ ਪੂਰਾ ਨਹੀਂ ਹੋ ਸਕਿਆ।
ਇਹਦਾ ਕੰਮ ਚੱਲਦਾ ਪਿਆ।
ਜਦ ਕਿ ਜੇ ਉਹ ਪੂਰਾ ਹੋ ਜਾਂਦਾ ਤੇ ਉੱਥੇ ਮੇਰੇ ਖਿਆਲ 'ਚ ਕੋਈ ਹਜ਼ਾਰ ਗਊ ਰੱਖਣ
ਕੋਈ ਮੈਂ ਕਰਦਾ, ਮੈਂ ਵਾਈ ਕਰਦਾ ਕਰਦਾ।
ਤੇ ਜਿਹੜੀਆਂ ਅਵਾਰਾ ਗਊਆਂ ਜਿਹੜੀਆਂ ਸੜਕਾਂ ਤੇ ਘੁੰਮ ਰਹੀਆਂ ਨੇ, ਉਹ ਸਾਰੀਆਂ ਉੱਥੇ ਸ਼ਿਫਟ ਹੋ ਸਕਦੀਆਂ ਤੇ ਜਿਹੜੀਆਂ ਕਾਫੀ ਜਿਹੜੇ ਹਾਦਸੇ ਹੋਣ ਤੋਂ ਬਚ ਸਕਦੇ। ਜਿਹੜੀਆਂ ਵੀ ਮੰਗਾਂ ਡਾਕਟਰ ਸਾਹਿਬ ਨੇ ਰੱਖੀਆਂ ਨੇ, ਜਾਇਜ਼ ਹੈ। ਸਾਡੀ ਟੀਮ ਉਹਨਾਂ ਦੇ ਨਾਲ ਖੜੀ ਹੈ ਮੋਢੇ ਨਾਲ ਮੋਢਾ ਜੋੜ ਕੇ। ਔਰ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਉਹ ਡਾਕਟਰ ਸਾਹਿਬ ਨੂੰ ਬੁਲਾਉਣ, ਜਲਦੀ ਆਉਣ, ਉਹਨਾਂ ਦੇ ਨਾਲ ਮੀਟਿੰਗ ਕਰਨ, ਟੇਬਲ ਟਾਕ ਤੇ ਗੱਲ ਕਰਨ ਤੇ ਆਪਾਂ ਇਹ ਮੰਗਾਂ ਨੂੰ ਕਿਸ ਤਰ੍ਹਾਂ ਆਪਾਂ ਇਹਦਾ ਜਿਹੜਾ ਕਿ ਸੌਰਟ ਆਊਟ ਕਰ ਸਕਦੇ ਹਾਂ, ਜਿਹੜਾ ਕਿ ਬੜੀ ਜਲਦੀ ਮਤਲਬ ਲਿਖੀ ਤਰੀਕੇ ਦੇ ਵਿੱਚ ਇਹਨਾਂ ਨੂੰ ਦੇਣ ਤੇ ਆਪਾਂ ਜਿਹੜਾ ਇਹਦਾ ਅੱਗੋਂ ਜਿਹੜਾ ਹੱਲ ਕਰ ਸਕੀਏ ਔਰ ਗਊਸ਼ਾਲਾ ਦਾ ਵੀ ਜਿਹੜਾ ਕੰਮ ਆ ਜਲਦੀ ਸ਼ੁਰੂ ਕਰਾ ਕੇ ਉਹਨੂੰ।
ਜਿਹੜਾ ਜ਼ਰੂਰ ਆਉਂਦਾ ਵਾ।
ਮੈਂ ਇਹ ਕਹਿਣਾ ਚਾਹੁੰਦਾ, ਡਾਕਟਰ ਸਾਹਿਬ ਨੇ ਜਿੱਦਾਂ ਹੁਣੇ ਡਾਕਟਰ ਸਾਹਿਬ ਨਾਲ ਪੂਰੀ ਤਰ੍ਹਾਂ ਟੀਮ ਖੜੀ ਹੈ ਔਰ ਉਹਨਾਂ ਦਾ ਇਹ ਕਹਿਣਾ ਕਿ ਸਰਕਾਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਦਿੰਦੀ, ਅਸੀਂ ਇੱਥੇ ਡਟ ਕੇ ਰਵਾਂਗੇ ਔਰ ਉਹਨਾਂ ਨੂੰ ਇਨਸਾਫ ਚਾਹੀਦਾ।
ਇਹ
ਇਸ ਕਰਕੇ ਵਾਈਜੀ ਟੀਵੀ ਪੂਰੀ ਤਰ੍ਹਾਂ ਨਾਲ ਇਹਨਾਂ ਦਾ ਸਹਿਯੋਗ ਕਰ ਰਹੇ ਨੇ ਔਰ ਹੋਰ ਵੀ ਸਾਰੇ ਸਾਥੀਆਂ ਦਾ ਧੰਨਵਾਦ।
ਕਰਕੇ ਦਿੱਤੀ ਸੀ, ਜਿਹੜੇ ਸੀ ਉਸ ਟਾਈਮ ਗੁਰੂ ਨਗਰੀ ਦੇ, ਉਹਨਾਂ ਨੇ ਸਾਨੂੰ ਸਾਡੇ ਕੋਲ ਲਿਖਤੀ, ਉਹਨਾਂ ਨੂੰ ਮੰਡਲ ਵੀ ਹੈਗਾ ਜਿਹੜਾ ਉਹਨਾਂ ਨੇ ਸਾਨੂੰ ਲਿਖਤੀ ਰੂਪ ਚ ਦਿੱਤਾ ਸੀ ਕਿ ਤੁਹਾਨੂੰ ਇਹ ਜਗ੍ਹਾ ਅਸੀਂ ਅਲਾਉ ਕਰ ਦਈਏ, ਪਰ ਜਦੋਂ ਸਾਡੀ ਸੰਗਤ ਨੇ ਉੱਥੇ ਮੌਕੇ ਤੇ ਪਹੁੰਚੀ, ਉੱਥੇ ਜਿਹੜਾ ਮਟੀਰੀਅਲ ਸੀ ਉਹ ਬਿਲਕੁਲ ਜ਼ੀਰੋ ਪਰਸੈਂਟ ਦਾ ਮਟੀਰੀਅਲ ਇਸਤੇਮਾਲ ਹੋ ਰਿਹਾ ਸੀ।
ਜੈ ਸ਼੍ਰੀ ਰਾਮ। ਅੱਜ ਮੈਂ ਚਾਹੁੰਦਾ ਕਾਰਪੋਰੇਸ਼ਨ ਜੋ ਫੰਡ ਇਹਨਾਂ ਨੂੰ ਪਾਸ ਕੀਤਾ ਹੋਇਆ, ਜੋ ਗਊਸ਼ਾਲਾ ਦਾ ਨਿਰਮਾਣ ਅਧੂਰਾ ਛੱਡਿਆ ਉਹਨੂੰ ਪੂਰੀ ਕਰਨ ਤੇ ਸਾਡੇ ਹਿੰਦੂ ਧਰਮ ਦੀ ਜੋ ਗਊਸ਼ਾਲਾ ਹੈ, ਜੋ ਗਾਵਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਕਾਰਪੋਰੇਸ਼ਨ ਦੇ ਅਫਸਰ ਦਾ ਸਤਿਕਾਰ ਕਰਨ।
ਅਸੀਂ ਫਿਰ ਡੀਸੀ ਮੈਡਮ ਨੂੰ ਜਾ ਕੇ ਕਿਹਾ ਕਿ ਜਿਹੜਾ ਉੱਥੇ ਮਟੀਰੀਅਲ ਹੈ, ਉੱਥੇ ਜ਼ੀਰੋ ਪਰਸੈਂਟ ਕੋਈ ਕਾਰਪੋਰੇਸ਼ਨ ਦੇ ਮੁਲਾਜ਼ਮ ਕੋਈ ਧੱਕਾ ਕਰ ਰਹੇ ਨੇ, ਪਰ ਮੈਡਮ ਨੇ ਉਹ ਤੁਰੰਤ ਉੱਤੇ ਐਕਸ਼ਨ ਲੈਂਦੇ ਹੋਏ ਉਹਨਾਂ ਤੇ ਕਾਰਵਾਈ ਕੀਤੀ ਸੀ, ਪਰ ਉਦੋਂ ਦਾ ਹੀ ਉਹ ਜਗ੍ਹਾ ਦਾ ਕੰਮ ਬੰਦ ਹੈ।
ਜਦੋਂ ਆਮ ਪਬਲਿਕ, ਆਮ ਬੰਦਾ ਕਾਊ ਸੈਸ ਦੇਣ ਤੋਂ ਮਨਾ ਨਹੀਂ ਕਰਦਾ, ਗਵਰਨਮੈਂਟ ਉਹਨਾਂ ਕੋਲ ਕਾਊ ਸੈਸ ਲੈਂਦੀ ਹੈ ਤੇ ਇਹਨਾਂ ਨੂੰ ਕਾਊ ਸੈਸ ਤੇ ਕਾਊ ਸੈਸ ਦਾ ਜਿਹੜਾ ਪਿਆ ਹਿੱਸਾ ਉਹ ਲਗਾਉਣ ਤੇ ਗਊਸ਼ਾਲਾ ਦੇ ਉੱਤੇ ਲਗਾਉਣ ਤੇ ਕੋਸ਼ਿਸ਼ ਕਰਨ।
ਅਸੀਂ ਕਾਰਪੋਰੇਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਕੰਮ ਸ਼ੁਰੂ ਜਲਦੀ ਤੋਂ ਜਲਦੀ ਕਰਾ ਕੇ ਗਊ ਮਾਤਾ ਜੀ ਨੂੰ ਰਹਿਣ ਬਸੇਰਾ ਦਿੱਤਾ ਜਾਵੇ।
ਜੇ ਕੋਈ ਦਿੱਕਤ ਆਉਂਦੀ ਹੈ ਤੇ ਸਾਡੇ ਨਾਲ ਟੇਬਲ ਤੇ ਗੱਲ ਕਰਨ। ਬਹੁਤ ਸਾਲਾਂ ਤੋਂ ਇਹ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਇਹ ਮੰਗਾਂ ਨੂੰ ਪੂਰਾ ਕਰਨ।
ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਕੋਈ ਇੱਥੇ ਕੋਈ ਗੱਲ ਨਹੀਂ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕਰਪਸ਼ਨ ਦੇ ਮਾਮਲੇ 'ਚ ਤੁਹਾਡੀ ਸਰਕਾਰ
ਮੈਂ ਇੰਨੀ ਹੀ ਬੇਨਤੀ ਕਰਦਾ, ਦੂਸਰੀ ਬੇਨਤੀ ਇਹ ਕਰਦਾ ਕਿ ਇਹ ਮੰਗਾਂ ਪੂਰੀਆਂ ਨਹੀਂ ਕਰਨ ਤੇ ਮੈਂ ਐਜ਼ ਏ ਪਬਲਿਕ ਦਾ ਇੱਕ ਛੋਟਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਇਸ ਅਫਸਰਾਂ ਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ ਪਰਸਨਲ ਤੌਰ ਤੇ।
ਕਰਪਸ਼ਨ ਦੇ ਮਾਮਲੇ 'ਤੇ ਤੁਸੀਂ ਐਕਸ਼ਨ ਲਿੱਤੇ ਸੀ, ਪਰ ਅੱਜ ਅੰਮ੍ਰਿਤਸਰ ਗੁਰੂ ਨਗਰੀ ਤੋਂ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਭਗਵੰਤ ਮਾਨ ਜੀ ਨੂੰ ਕਿ ਇਹ ਜਿਹੜੀ ਕਰਪਸ਼ਨ ਗਊ ਮਾਤਾ ਜੀ ਦੇ ਹੱਥਿਆਂ ਤੇ ਉਹਨਾਂ ਦੀ ਜਗ੍ਹਾ ਜਿਹੜੀ ਲਾਊਡ ਕਰਕੇ ਪੈਸੇ ਜਿਹੜੇ ਇਹਨਾਂ ਨੇ ਕਾਰਪੋਰੇਸ਼ਨ ਦੇ ਦਫ਼ਤਰ ਦੇ ਮੁਲਾਜ਼ਮਾਂ ਨੇ ਖਾਧੇ ਹੈ, ਅਫਸਰਾਂ ਨੇ ਖਾਧੇ ਹੈ, ਇਹਨਾਂ ਦੀ ਜਾਣਕਾਰੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੇ ਹਾਈ ਕੋਰਟ ਦੇ ਇਹਨਾਂ ਦੇ ਚੱਕਰ ਲਵਾਵਾਂਗਾ, ਫਿਰ ਇਹ ਮੰਨਣਗੇ। ਇਸ ਤੋਂ ਪਹਿਲਾਂ ਕਿ ਇਹ ਬਿਲਕੁਲ ਆਪਣੀ ਲਾਈਨ ਤੇ ਆ ਜਾਣ ਤੇ ਗਊਸ਼ਾਲਾ ਨੂੰ ਪੂਰਾ ਕਰਨ। ਬਸ।
ਸਾਡੇ ਤੁਸੀਂ ਵੀ ਆਪਣੇ ਆਏ ਜੇ ਕਿਤੇ ਨਾ ਕਿਤੇ ਆਪਣਾ ਹੱਕ ਲੈਣ ਦੇ ਲਈ ਸਰਕਾਰਾਂ ਕੋਲੋਂ, ਕਿਉਂਕਿ ਕਿਤੇ ਨਾ ਕਿਤੇ ਅਸੀਂ ਨੁਕਸਾਨ ਆਪਣਾ ਜਿਹੜਾ ਵਾ, ਹਰ ਕੋਈ ਬੰਦਾ ਇਨਸਾਨ ਅੱਜ ਭੁਗਤਦਾ ਪਿਆ, ਘਰੋਂ ਨਿਕਲਦਾ ਪਿਆ, ਪਤਾ ਨਹੀਂ ਰਾਤ ਨੂੰ ਘਰ ਵਾਪਸ ਜਾਣਾ ਕਿ ਜਾਣਾ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਸਰਕਾਰ ਦੇ ਵਿੱਚ ਗਊਆਂ ਸੜਕਾਂ ਦੇ ਵਿੱਚ
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਉਹਨਾਂ ਨੂੰ ਸੜਕਾਂ ਦੇ ਉੱਤੇ ਸੁੱਟਿਆ ਜਾਂਦਾ, ਜਦ ਕਿ ਪੰਜਾਬ ਜਿਹੜਾ ਕਿ ਕਾਉ ਸੈਸ ਦੋ ਹਜ਼ਾਰ ਸੋਲਾਂ ਤੋਂ ਰਿਹਾ ਔਰ ਬਦਸਤੂਰ ਅੱਠ ਤੋਂ ਦਸ ਚੀਜ਼ਾਂ ਦੇ ਉੱਤੇ ਹੈਗਾ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਮੈਨੂੰ ਲੱਗਦਾ ਕਿ ਟੈਕਸ ਕਿਤੇ ਨਾ ਕਿਤੇ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ। ਗਊ ਮਾਤਾ ਕੀ ਗਊ ਮਾਤਾ ਕੀ, ਗਊ ਮਾਤਾ ਕੀ, ਗਊ ਮਾਤਾ ਕੀ।
ਸਿਰਫ ਆਪਣਾ ਪਰਸਨਲ ਨਹੀਂ ਹੈਗਾ, ਇਹ ਪੰਜਾਬ ਦਾ ਵਾ। ਸੋ ਅਸੀਂ ਅੰਮ੍ਰਿਤਸਰ ਦੇ ਵਿੱਚ ਪ੍ਰੋਟੈਸਟ ਕਰ ਔਰ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਮੁਰਦਾਬਾਦ, ਮੁਰਦਾਬਾਦ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਜਿੱਦਾਂ ਸਾਡਾ ਪਰਸਨਲ ਮਸਲਾ ਨਹੀਂ ਹੈਗਾ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਉਹ ਅਸੀਂ ਇੱਥੇ ਅੱਜ ਪੇਜ ਕਾਲ ਮੁਰਦਾਬਾਦ, ਮੁਰਦਾਬਾਦ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ।
ਪ੍ਰੋਟੈਸਟ ਚਲਾਇਆ ਹੋਇਆ, ਇਹਨੂੰ ਕਾਮਯਾਬ ਕਰਨ ਵਾਸਤੇ ਸਾਰੇ
हमारी मांगे, हमारी मांगे, हमारी मांगे, हमारी मांगे, हमारी मांगे, हमारी मांगे।
ਇਹ ਕਾਰਪੋਰੇਸ਼ਨ ਜਿਹੜੇ ਹੈ, ਇਹ ਇਹਦਾ ਮਤਲਬ ਹੈ ਕਾਰਪੋਰੇਸ਼ਨ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਹੈ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਲੋਕਾਂ ਨੇ ਅੱਜ ਅਸੀਂ ਦੋ ਵਜੇ ਦੇ ਇੱਥੇ ਬੈਠੇ ਹਾਂ ਔਰ ਸਾਰੇ ਭੱਜ ਗਏ ਆ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਮੇਰੇ ਖਿਆਲ ਕੋਈ ਵੀ ਇੱਥੇ ਉੱਚ ਅਧਿਕਾਰੀ ਨਹੀਂ, ਮੁਰਦਾਬਾਦ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਥੋੜ੍ਹੀ ਦੇਰ ਹੋਈ ਆਏ ਨੇ ਔਰ ਅਸੀਂ ਪ੍ਰੋਟੈਸਟ ਕਰ ਆਮ ਪਬਲਿਕ ਦਾ ਕੀ ਹਾਲ ਹੁੰਦਾ ਹੈਗਾ, ਕੋਈ ਕੰਮ ਨਹੀਂ ਉਹਨਾਂ ਨੂੰ ਮਿਲਦਾ ਪਿਆ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ। हमारी मांगे, हमारी मांगे, हमारी मांगे, हमारी मांगे, हमारी मांगे।
ਵਿਚਾਰੇ ਦੇਖ ਰਹੇ ਕਿ ਕੁਰਸੀਆਂ ਸਾਰੇ ਖਾਲੀ ਨੇ। ਸੋ ਜੋ ਅੱਜ ਸੀਐਮ ਸਾਹਿਬ ਕਹਿ ਰਹੇ ਆ, ਸਾਡੇ ਦਾ ਵਾ ਕੋਈ ਵੀ ਪ੍ਰਸ਼ਾਸਨ ਹੈ, ਕੋਈ ਵੀ ਮੁਰਦਾਬਾਦ, ਮੌਕੇ ਦੇ ਉੱਤੇ ਆ ਰਹੇ, ਕੰਮ ਕਰ ਰਹੇ ਆ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਅੰਮ੍ਰਿਤਸਰ ਮੁਰਦਾਬਾਦ,
ਇਹ ਮੈਂ ਕਹਾਂਗਾ ਤੁਹਾਡੀ ਸਰਕਾਰ ਬਿਲਕੁਲ ਫੇਲ ਹੈਗੀ ਹੈ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ,
ਚਾਰ ਘੰਟੇ ਹੋ ਗਏ ਬੈਠੇ ਔਰ ਥੋੜੀ ਦੇਰ ਹੋਏ ਨੇ ਕਾਰਪੋਰੇਸ਼ਨ ਮੁਰਦਾਬਾਦ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ।
ਆਏ ਨੇ।
हमारी मांगे, हमारी मांगे, हमारी मांगे, हमारी मांगे, हमारी मांगे।
ਪੂਰੀ ਕਰੋ। ਦੇਖਿਆ ਕਿ ਪਬਲਿਕ ਪਰੇਸ਼ਾਨ ਹੋ ਕੇ ਗਈ ਹੈ ਨਾ, ਪੂਰੀ ਕਰੋ। ਕੋਈ ਉੱਚ ਅਧਿਕਾਰੀ ਬੈਠਾ ਹੀ ਨਹੀਂ ਹੈਗਾ। ਸੋ ਅਸੀਂ ਤਾਂ ਸੜਕਾਂ ਤੇ ਆਏ ਨੇ ਆਪਣੇ ਕੰਮ ਛੱਡ ਕੇ, ਕੰਮ ਕੇ।
गौ माता की, गौ माता की, गौ माता की, गौ माता की।
ਸੋ ਮੈਂ ਅਪੀਲ ਕਰਾਂਗਾ ਅੰਮ੍ਰਿਤਸਰ ਵਾਸੀਆਂ ਦਾ, ਇਕੱਲੇ ਦਾ ਮਸਲਾ ਨਹੀਂ ਹੈਗਾ। ਸੋ ਸਾਰੇ ਰੋਹਨ ਜੀ ਦੇ ਨਾਲ।
ਹਾਂਜੀ।
ਕਿਉਂਕਿ ਮੈਂ ਟੈਕਨੀਕਲ ਬ੍ਰਾਂਚ ਦਾ ਨਹੀਂ।
ਹਾਂਜੀ, ਹਾਂਜੀ।
ਹੂੰ ਵਿੰਗ ਵਾਲਿਆਂ ਨੂੰ ਪਤਾ ਹੁੰਦਾ।
ਹਾਂ, ਤੁਹਾਡੇ ਨਹੀਂ, ਇੱਧਰੋਂ ਹੀ ਬੰਦ।
ਮੈਂ ਜਨਰਲ ਬ੍ਰਾਂਚ ਦਾ ਹੈਗਾ। ਇਹਨਾਂ ਨੂੰ ਪਤਾ ਹੀ ਹੈ ਡਾਕਟਰ ਸਾਹਿਬ ਸਾਡੀ ਦੋ ਵਿੰਗ ਹੈਗੀ ਹੈ।
ਇੱਧਰੋਂ- ਇੱਧਰੋਂ ਹੀ
ਮੈਂ ਹੈਗਾ ਨਾਨ ਟੈਕਨੀਕਲ ਵਿੰਗ ਔਰ ਟੈਕਨੀਕਲ ਵਿੰਗ ਹੈ। ਟੈਕਨੀਕਲ ਵਿੰਗ ਹੈ ਇਹਦਾ।
ਇਹ ਤੁਹਾਡੇ ਅੰਦਰ ਹੀ ਹੈ?
ਨਹੀਂ ਨਹੀਂ ਮਤਲਬ ਕਾਰਪੋਰੇਸ਼ਨ ਦੇ ਜੀ ਤੁਸੀਂ ਕਹਿ ਰਹੇ ਹੋ ਗੌ ਸਾਡੇ ਅੰਡਰ ਹੈ।
ਨਹੀਂ ਨਹੀਂ ਨਹੀਂ, ਇਹਨਾਂ ਦਾ ਨਹੀਂ।
ਖਾਲਸਾ ਸੋਸਾਇਟੀ।
ਗੌ ਮਤਲਬ ਕਾਰਪੋਰੇਸ਼ਨ ਚ ਮੈਂ ਅਸਿਸਟੈਂਟ ਕਮਿਸ਼ਨਰ ਜਨਰਲ।
ਹਾਂਜੀ, ਹਾਂਜੀ। ਠੀਕ ਹੈ ਜੀ।
ਇੱਕ ਹੁੰਦੇ ਆ ਸੀ ਜਿਹੜੇ ਹੁੰਦੇ ਨਾ, ਉਹ ਹੁੰਦੇ ਆ ਸਿਵਲ ਵਿੰਗ ਦੇ, ਜਿਹਨਾਂ ਕੰਸਟਰਕਸ਼ਨ ਨਹੀਂ ਹੈ।
ਠੀਕ ਹੈ।
ਮੇਰੇ ਪਰਵਿਊ ਚ ਨਹੀਂ ਹੈਗਾ, ਪਰ ਮੈਂ ਗੱਲ ਕਰ ਲੈਣਾ।
ਠੀਕ ਹੈ। ਤੇ ਦੂਸਰਾ ਇੱਕ ਹੈਗਾ ਜੇ, ਰਾਤ ਦੇ ਟਾਈਮ ਤੇ ਤੁਹਾਨੂੰ ਹੀ ਪਤਾ ਜਦੋਂ ਐਕਸੀਡੈਂਟ ਹੁੰਦਾ ਨਾ, ਕੋਈ ਅਵੇਲੇਬਿਲਟੀ
ਅਸੀਂ ਇੱਕ ਡੇਢ ਮਹੀਨਾ, ਦੋ ਮਹੀਨੇ ਇੰਨਾ ਐਕਸ਼ਨ ਕੀਤਾ, ਦੂਜਿਆਂ ਨੇ ਮਤਲਬ ਬੰਦੇ ਲਾਤੀ ਹੈ। ਉਸ ਤੋਂ ਬਾਅਦ ਤੁਹਾਡੇ ਜਦੋਂ ਹੋਏ ਤਾਂ ਪਿੱਛੇ ਬੜਾ ਹੀ ਐਕਸ਼ਨ ਕੀਤਾ, ਪਤਾ ਨੀ ਫਿਰ ਕਿੱਥੋਂ ਲੋਕੀ ਛੱਡ ਜਾਂਦੇ ਆ ਜਿਹੜੀ ਬੰਦੇ ਨੇ।
ਹਾਂਜੀ ਹਾਂਜੀ
ਜਿੰਨੀ ਦੇਰ ਉੱਥੇ ਪੁਲਿਸ ਵਾਲੇ ਬੈਠੇ ਸੀਗੇ ਨਾ, ਉਨੀ ਦੇਰ ਠੀਕ ਸੀਗਾ।
ਉਸ ਤੋਂ ਬਾਅਦ ਫੇਰ ਹੋ ਗਿਆ। ਇਸ ਟਾਈਮ ਵੇਖੋ।
ਫੇਰ ਕਰ ਦਿੰਦੇ ਆ, ਮੁਹਿੰਮ ਚਲਾਉਣੀ ਪੈਂਦੀ ਹੈ, ਲੋਕਾਂ ਨੂੰ ਮਿੱਟੀ ਹੈ।
ਮੈਂ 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 ਤੁਹਾਨੂੰ ਇੱਕ ਚੀਜ਼
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਬਠਿੰਡੇ ਕਾਰਪੋਰੇਸ਼ਨ ਰਿਹਾ।
ਹਾਂਜੀ।
ਉੱਥੇ ਮੇਜਰ ਪ੍ਰੋਬਲਮ ਹੈ ਜੀ। ਰਾਜਸਥਾਨ ਦਾ ਤੋਂ ਲੱਗ ਜਿਹੜੇ ਹੈ ਨਾ ਲੋਕੀ ਗਾਵਾਂ ਛੱਡ ਜਾਂਦੇ ਵੱਡੇ, ਉੱਥੇ ਮੇਨ ਪ੍ਰੋਬਲਮ ਹੈ, ਜਿੰਨੀ ਚੁੱਕੀਆਂ ਉਨੀਆਂ ਹੀ ਆਉਂਦੀਆਂ ਨਵੀਆਂ।
ਪਰ ਉੱਥੇ ਅਵਾਰਾ ਨਹੀਂ ਨੇ, ਉਹ ਡੇਅਰੀ ਵਾਲੇ ਆ।
ਅਸੀਂ ਨਾ ਚਾਹੁੰਦੇ ਹਾਂ-
ਨਾ ਨਾ ਨਾ, ਅਵਾਰਾ ਹੀ ਆ ਜੀ ਉਹ ਅਵਾਰਾ।
ਅਸੀਂ ਅਸੀਂ ਪਤਾ ਕੀ ਚਾਹੁੰਦੇ ਹਾਂ, ਇੱਕ ਟੋਲ ਫ੍ਰੀ ਨੰਬਰ ਜਾਰੀ ਕਰੇ ਰਾਤ ਦੇ ਟਾਈਮ ਤੇ ਜਦੋਂ ਐਕਸੀਡੈਂਟ ਹੁੰਦਾ ਨਾ ਗੱਡੀ
ਪਿਛਲੇ ਦੋ ਗਊਆਂ ਦੀਆਂ ਨਾ, ਦੋਨਾਂ ਗਊਆਂ ਮੈਂ ਰਾਤੀ ਭੇਜੀਆਂ।
ਮੈਨੂੰ ਪਤਾ ਤੁਸੀਂ ਇੱਕ ਪਰ ਇੱਕ ਇੱਕ ਮੈਂ ਤੁਹਾਨੂੰ ਚੀਜ਼ ਦੱਸਾਂ।
ਇੱਕ ਅਲਫਾ ਵੀ ਭੇਜੀ ਹੈ, ਨਹੀਂ ਨਹੀਂ, ਇੱਕੋ ਵੀ ਭੇਜੀ ਹੈ। ਆਪਣੇ ਕਚਹਿਰੀ ਚੋਂ।
ਹਰ ਬੰਦਾ ਤੁਹਾਨੂੰ ਕਾਲ ਨਹੀਂ ਕਰ ਸਕਦਾ। ਮੇਰੀ ਚੀਜ਼ ਸਮਝੋ।
ਕਚਹਿਰੀ ਵੀ ਡੈਥ ਹੋਈ ਅਗਲੇ ਦਿਨ।
ਉਹਨਾਂ ਨੇ ਬਹੁਤ ਕਾਲ
ਹਾਂ, ਨੈਕਸਟ, ਹਾਂ, ਦੋ ਦੋ ਤੁਸੀਂ ਭੇਜੀਆਂ।
ਦੋ ਅਸੀਂ ਦੋਨਾਂ ਦੀ ਮੈਂ ਹੀ ਭੇਜੀ ਰਾਤੀ ਗਿਆਰਾਂ ਵਜੇ।
ਮੈਂ ਮੈਂ ਉਸ ਉਹ ਉਹ ਚੀਜ਼ ਵਾਸਤੇ ਮੈਂ ਉਹਨਾਂ ਨੂੰ ਇੱਕੋ ਗਈ ਮੈਂ ਮੈਂ ਇੱਕ ਤੁਹਾਨੂੰ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ।
ਨਹੀਂ, ਉਹ ਮੈਨੂੰ ਤੇ ਇੱਕੋ ਹੀ ਕਾਲ ਆਈ ਹੈ। ਮੈਂ ਤਾਂ ਉਸੇ ਇਲੈਕਸ਼ਨ ਉਸੇ ਇਲੈਕਸ਼ਨ ਹੋਇਆ।
ਹਰ ਬੰਦਾ ਸਰ ਤੁਹਾਨੂੰ ਮੇਰੀ ਵੀ ਭਾਜੀ ਮੇਰੀ ਗੱਲ ਸੁਣੋ।
ਹੈਂ?
ਕੀਤੀ ਜੀ ਆਪਾਂ।
ਤੁਹਾਡਾ ਹਰ ਬੰਦਾ ਹਰ ਬੰਦਾ ਤੁਹਾਨੂੰ ਫੋਨ ਨਹੀਂ ਕਰ ਸਕਦਾ, ਹਰ ਮੈਨੂੰ ਨਹੀਂ ਕਰ ਸਕਦਾ।
ਰਾਤੀ ਗਿਆਰਾਂ ਵਿੱਚ ਲੈਣੇ ਆਸਾਨ ਕੰਮ ਨਹੀਂ ਹੈਗਾ। ਮੇਰਾ ਤੇ ਫੋਨ ਵੀ ਬਾਰਾਂ ਚੌਵੀ ਘੰਟੇ ਖੁੱਲ੍ਹਾ ਹੁੰਦਾ ਔਰ ਫੋਨ ਮਾਰ ਕੇ ਚੁੱਕਦਾ।
ਇੱਕ ਟੋਲ ਇੱਕ ਟੋਲ ਫ੍ਰੀ ਨੰਬਰ ਸਰ ਅਸੀਂ ਚਾਹੁੰਦੇ ਹਾਂ ਪਬਲਿਕ ਠੀਕ ਹੈ ਟੋਲ ਫ੍ਰੀ ਨੰਬਰ ਰਾਤੀ ਪਬਲਿਕ ਫੋਨ
ਹੁਣ ਵੀ ਸਾਡੀਆਂ ਮੰਗਾਂ ਜਿਹੜੀਆਂ ਤਿੰਨ ਬਿਲਕੁਲ ਜਾਇਜ਼।
ਟੋਲ ਫ੍ਰੀ ਦਾ ਮੈਂ ਤੁਹਾਨੂੰ ਟੋਲ ਫ੍ਰੀ ਦਾ ਨਹੀਂ, ਮੈਂ ਤੁਹਾਨੂੰ ਇੱਕ ਨੰਬਰ ਟੋਲ ਫ੍ਰੀ ਜਲਦੀ ਜਲਦੀ ਹੋਏਗਾ ਇੱਕ ਮੈਂ ਡਾਕਟਰ, ਅੱਛਾ।
ਕਰ ਅਸੀਂ ਜਨਤਕ ਕਰਨਾ ਭਾਈ ਨੰਬਰ। ਭਾਵੇਂ ਡਾਕਟਰ ਸਾਹਿਬ ਦਾ ਜਨਤਕ ਕਰ ਦਿਓ ਵੀ ਇਹ ਰਾਤੀ ਬਾਰਾਂ ਵਜੇ ਵੀ ਕੋਈ ਐਕਸੀਡੈਂਟ ਹੁੰਦਾ ਤੇ ਇਹਨਾਂ ਨੂੰ ਫੋਨ ਕਰੋ, ਤੇ ਜੇ ਗਊ ਮਰ ਗਈ ਤਾਂ ਵੀ ਲਿਫਟ।
ਤੁਸੀਂ ਆ ਜਾਓ। ਦੋ ਬੰਦੇ ਆ ਜਾਣ, ਮੈਂ ਹੁਣੇ ਸਾਰੀਆਂ ਕਰਾ ਦੇਣਾ।
ਤੇ
ਮੇਜਰ ਕੋਈ ਜਨਰਲ ਗੱਲ ਹੈ, ਜਨਰਲ ਗੱਲ ਹੈ
ਹਾਂ, ਤੀਜੀ- ਤੀਜੀ ਇੱਕ ਲਾਸਟ ਹੈਗੀ ਜੇ, ਬਾਈ ਨੰਬਰ ਫਾਟਕ ਦੇ ਥੱਲੇ ਦੋ ਸਕੂਲ, ਭਵਨ ਐਸਐਲ ਤੇ ਕਿਡ ਵੈਲੀ।
ਹਾਂਜੀ।
ਬਾਈ ਨੰਬਰ ਫਾਟਕ ਦੇ ਥੱਲੇ ਦੋ ਸਕੂਲ ਹੈ, ਭਵਨ ਐਸਐਲ ਤੇ ਕਿਡਸ ਵੈਲੀ।
ਸਭਾ ਦਾ ਪਤਾ ਮੈਨੂੰ ਦੂਜਾ ਕਿੱਧਰ।
ਉੱਥੇ ਰੇੜੀਆਂ ਲੱਗਦੀਆਂ ਨੇ, ਮੱਛਲੀ ਤੇ ਮੁਰਗੇ ਕੱਟੇ ਜਾਂਦੇ। ਜਦੋਂ ਬੱਚੇ ਸਕੂਲੋਂ ਵਾਪਸ ਆਉਂਦੇ ਤੇ ਉਹ ਵੇਖਦੇ ਇਲੀਗਲ ਹੈਗੀਆਂ।
ਉਹ ਅੱਜ ਐਕਸ਼ਨ
ਉਹ ਅੱਜ ਹੀ ਸਾਰੀਆਂ ਜਾਂ ਬੰਦ ਕਰਾ ਦਿਓ ਜਾਂ ਪਰਦਾ ਕਰਾ ਦਿਓ।
ਐਕਸ਼ਨ ਕਰਾਉਣੇ, ਐਕਸ਼ਨ ਚੁਕਾ ਦਿੰਦੇ ਆ।
ਹਾਂ, ਠੀਕ ਹੈ।
ਆਓ ਚੱਲੀਏ, ਦੋ ਬੰਦੇ।
ਤੇ ਮੇਰੀ ਨਹੀਂ ਦੋ ਮੇਰੀ ਇੰਨਾ ਇੰਨਾ ਬਿਨਾ ਮੈਂ ਐਂਟਰ ਨਹੀਂ ਕਰ ਸਕਦਾ।
ਮੈਂ ਕਹਿੰਦਾ ਦੋ ਤੋਂ ਚਾਰ ਬੰਦੇ ਆ ਜਾਓ।
ਮੈਂ ਪ੍ਰਧਾਨ ਨਹੀਂ ਨਹੀਂ ਨਹੀਂ, ਕਾਨਫਰੰਸ ਹਾਲ ਖੁਲਾ ਦਿਓ।
ਨੌ ਵਜੇ ਤੇ ਬੈਠੀ।
ਨੌ ਵਜੇ ਤੇ ਮੈਂ ਇਹਨਾਂ ਦੀ ਤਪੱਸਿਆ ਭੰਗ ਨਹੀਂ ਕਰਨਾ ਚਾਹੁੰਦਾ। ਮੈਂ ਕੋਈ ਪ੍ਰਧਾਨ ਨਹੀਂ ਇਕੱਲਾ ਜਾ ਕੇ ਅੰਦਰ
ਇੱਕ ਮਿੰਟ ਬੈਠੋ ਤੁਸੀਂ, ਮੈਂ ਸ਼ਾਇਦ ਬੁਲਾਉਂਦਾ।
ਕਾਨਫਰੰਸ ਹਾਲ ਕਰ ਲਿਓ ਜਾਂ ਇੱਥੇ ਜਿਹੜੀ ਗੱਲ ਹੁੰਦੀ ਕਰ।
ਹਾਂਜੀ ਗੁਪਤਾ ਜੀ।
ਕੌਣ ਹੈ ਜਿਸ ਪਰਸਨ ਤੁਹਾਡੇ ਅਫੀਸ਼ੀਅਲ ਤੁਸੀਂ ਹੋ? ਹਾਂਜੀ ਸਰ।
ਸਰ, ਨਾ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਾ ਇੱਕ ਤਬਾਹ ਰੋਡ ਤੇ ਜਿਹੜਾ ਕੰਮ ਚੱਲ ਰਿਹਾ, ਲਾਸਟ ਟਾਈਮ ਸਾਡੀ ਮੀਟਿੰਗ ਹੋਈ ਸੀ। ਉਦੋਂ ਸਰ ਇੱਥੇ ਕੰਮ ਕੰਸਟਰਕਸ਼ਨ ਜਿਹੜੀ ਹੈ ਨਾ ਜੀ, ਅਸੀਂ ਉਹਨਾਂ ਦੇ ਵਿੱਚ ਦੇ ਰਹੇ ਹੋ ਕਿ ਕੰਪਲੀਟ ਕਰੋ ਹੋਏਗੀ, ਤੁਹਾਨੂੰ ਪਤਾ ਪ੍ਰੋਸੈਸ ਕਾਫੀ ਜ਼ਿਆਦਾ ਹੈ।
ਚਲੋ ਠੀਕ, ਚਲੋ।
ਸੈਕੰਡ ਪੁਆਇੰਟ ਹੈ ਇੱਕ ਜਦੋਂ ਹਾਂਜੀ।
ਆ ਤੁਹਾਡਾ ਡਿਮਾਂਡ ਸ਼ੀਟ ਹੈ? ਜਾਂ ਦੇ ਦਿਓ।
ਇੱਕ ਸੈਕੰਡ ਪੁਆਇੰਟ ਹੈ ਕਿ ਜਦੋਂ ਐਕਸੀਡੈਂਟ ਹੁੰਦਾ ਨਾ ਰਾਤੀ ਗਊ ਨਾਲ ਕਿਸੇ ਦਾ ਵੀ।
ਮੰਨ ਲਈ ਸਰ ਗੱਲ, ਚਲੋ ਹੋ ਗਿਆ। ਤੀਸਰਾ ਸਰ?
ਠੀਕ ਹੈ, ਤੀਸਰਾ ਸਰ ਇੱਕ ਸਕੂਲ ਹੈਗੇ ਨੇ ਬਾਈ ਨੰਬਰ ਪਾਣੀ ਦੇ ਬਾਬਾ ਐਸਐਲ ਤੇ ਕਿਡਸ ਵੈਲੀ ਸਕੂਲ, ਉਹਦੇ ਸਾਹਮਣੇ ਨਾ ਰੇਹੜੀਆਂ ਲੱਗਦੀਆਂ ਨੇ ਮੀਟ ਤੇ ਮਛਲੀ ਦੀਆਂ। ਜੇ ਛੁੱਟੀ ਹੁੰਦੀ ਤਾਂ ਬੱਚਿਆਂ ਦੇ ਸਾਹਮਣੇ ਕਟਾਈ ਹੁੰਦੀ ਤੇ ਉਹ ਵੈਸੇ ਵੀ ਇਲੀਗਲ ਨੇ, ਲਾਇਸੈਂਸ ਹੈ ਨਹੀਂ, ਜਾਂ ਉਹਨਾਂ ਨੂੰ ਢੱਕ ਦਿੱਤਾ ਜਾਏ।
ਨਹੀਂ ਨਹੀਂ, ਮੰਨ ਲਈ ਅਸੀਂ ਸ਼ਿਕਾਇਤ ਨਹੀਂ। ਹੋਰ ਦੱਸੋ।
ਇੱਕ ਟੋਲ ਫ੍ਰੀ ਇੱਕ toll free number please sir, public ਕਰਕੇ ਕੋਈ ਮੈਨੂੰ ਫੋਨ ਕਰਨ ਦੀ ਲੋੜ ਨਾ ਪਵੇ ਕਿਸੇ ਨੂੰ ਤੇ ਇੱਕ ਸਰ ਬਸ ਉਹ।
ਚਲੋ, ਇਹ ਵੀ ਇਹ ਵੀ ਡਨ ਹੋ ਗਿਆ ਜੀ। ਹੋਰ ਦੱਸੋ। ਡਨ।